ਉਸ ਦਾ ਵੇਰਵਾ ਹੀ ਐਉਂ ਬਿਆਨ ਕੀਤਾ ਜਾ ਰਿਹਾ ਜੀ।
ਦੋਸਤ ਮੁਹੰਮਦ ਸੋਚਾਂ ਸੀ ਵਿਚਾਰਦਾ, ਰਸਤਾ ਬੰਦ ਕੀਤਾ ਸਿੰਘਾਂ ਨੇ ਪੰਜਾਬ ਦਾ।
ਨਾਮ ਤੇ ਨਿਸ਼ਾਨ ਕਿਲੇ ਦਾ ਮਿਟਾ ਦਈਏ, ਕਿਲੇ ਉੱਤੇ ਝੰਡਾ ਕੇਸਰੀ ਚਲਾ ਦਈਏ।
ਦੋਸਤ ਮੁਹੰਮਦ ਸੋਚਾਂ ਸੀ ਵਿਚਾਰਦਾ, ਰਸਤਾ ਬੰਦ ਕੀਤਾ ਸਿੰਘਾਂ ਨੇ ਪੰਜਾਬ ਦਾ।
ਨਾਮ ਤੇ ਨਿਸ਼ਾਨ ਕਿਲੇ ਦਾ ਮਿਟਾ ਦਈਏ, ਕਿਲੇ ਉੱਤੇ ਝੰਡਾ ਹੈਦਰੀ ਚਲਾ ਦਈਏ।
ਕਿਲਾ ਜਮਰੌਦ ਹਰੀ ਸਿੰਘ ਨੇ ਬਣਾਇਆ ਏ, ਰਾਖਾ ਮਹਾਂ ਸਿੰਘ ਉਸ ਦਾ ਬਿਠਾਇਆ ਏ।
ਓ ਲਾ ਕੇ ਨਾਅਰੇ ਅੱਲਾ ਹੂ ਦੇ ਜਾਨਾਂ ਵਾਰੀਏ, ਲਾ ਕੇ ਨਾਅਰੇ ਅੱਲਾ ਹੂ ਦੇ ਜਾਨਾਂ ਵਾਰੀਏ, ਕਿਲੇ ਉੱਤੇ ਝੰਡਾ ਹੈਦਰੀ ਚਲਾ ਦਈਏ।
ਗਾਨੇ ਬੰਨ੍ਹ ਪੰਜਾਂ ਪੁੱਤਰਾਂ ਨੂੰ ਲੈ ਕੇ ਜਾਊਗਾ, ਮੌਤ ਵਾਲੀ ਘੋੜੀ ਆਪ ਹੀ ਬਿਠਾਊਗਾ।
ਮਾਰ ਮਾਰ ਤੇਗਾਂ ਸਿੰਘਾਂ ਨੂੰ ਭਜਾ ਦਈਏ, ਕਿਲੇ ਉੱਤੇ ਝੰਡਾ।
ਕੋਲ ਫੌਜ ਬਹੁਤ ਘੱਟ ਐ, ਹਰੀ ਸਿੰਘ ਵਾਲੇ ਬਿਮਾਰੀ ਕੱਢੇ ਵੱਟ ਐ।
ਓ ਇਹੋ ਜਿਹਾ ਸਮਾਂ ਹੱਥੋਂ ਨਾ ਗਵਾ ਲਈਏ, ਕਿਲੇ ਉੱਤੇ ਝੰਡਾ ਹੈਦਰੀ ਚਲਾ ਦਈਏ।
ਓ ਕਰੀਏ ਚੜ੍ਹਾਈ ਉੱਚੇ ਨਾਅਰੇ ਛੱਡ ਕੇ, ਕਰੀਏ ਚੜ੍ਹਾਈ ਉੱਚੇ ਨਾਅਰੇ ਛੱਡ ਕੇ, ਕਾਜ਼ੀਆ ਮਿਟਾਈਏ ਸਿੰਘਾਂ ਤਾਈਂ ਵੱਢ ਕੇ।
ਓ ਮਾਰ ਮਾਰ ਗੋਲੇ ਕਿਲੇ ਨੂੰ ਢਾਹ ਦਈਏ, ਝੰਡੇ ਉੱਤੇ ਕਿਲਾ ਹੈਦਰੀ ਚਲਾ ਦਈਏ।
ਕਿਲੇ ਵਿੱਚ ਕੇਵਲ 800 ਜਵਾਨ ਆਏ, 200 ਕਰੀਬ ਘੋੜਿਆ ਸਵਾਰ ਆਏ।
ਓ ਜਿੱਤ ਜਮਰੌਦ ਮਚਣੀ ਨੂੰ ਢਾਹ ਦਈਏ, ਕਿਲੇ ਉੱਤੇ ਝੰਡਾ ਹੈਦਰੀ ਚਲਾ ਦਈਏ।
10 ਤੋਪਾਂ ਵੱਡੀਆਂ ਤੇ 10 ਛੋਟੀਆਂ, ਸਾਡੇ ਕੋਲ 50 ਨੇ ਫੌਲਾਦੀ ਵੱਡੀਆਂ।
ਓ ਦਿਨਾਂ ਦਾ ਕੰਮ ਘੰਟਿਆਂ ਚ ਮੁਕਾ ਦਈਏ, ਕਿਲੇ ਉੱਤੇ ਝੰਡਾ ਹੈਦਰੀ ਚਲਾ ਦਈਏ।
ਖਬਰ ਮਹਾਂ ਸਿੰਘ ਤਾਈਂ ਲਾਲ ਦੱਸਦਾ, ਖਬਰ ਮਹਾਂ ਸਿੰਘ ਤਾਈਂ ਲਾਲ ਦੱਸਦਾ, ਖਬਰ ਪਹੁੰਚਾਈਏ ਲਾਹੌਰ ਤੇ ਪਿਸ਼ੌਰ ਦੱਸਦਾ।
ਓ ਕਰ ਕਰ ਧੂੰਆਂ ਆਕਾਸ਼ ਨੂੰ ਚੜ੍ਹਾ ਦਈਏ,
ਕਿਲੇ ਉੱਤੇ ਝੰਡਾ ਹੈਦਰੀ ਝੁਲਾ ਦਈਏ।